ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਚੰਗੇ ਚਾਹੁੰਦੇ ਹੋ ਨਾ, ਉਹਨਾਂ ਬੰਦਿਆਂ ਨੂੰ ਫੜ ਕੇ ਤੇ ਤੁੰਨੋ ਉਹਨਾਂ ਨੂੰ, ਤੇ ਨਹੀਂ ਜੇ ਫੌਜਾਂ ਨੇ, ਨਿਹੰਗ ਸਿੰਘ ਫੌਜਾਂ ਨੇ ਆਪਣੇ ਤਰੀਕੇ ਨਾਲ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ, ਫਿਰ ਭੱਜਦਿਆਂ ਨੂੰ ਵਾਹਨ ਦੂਰ ਨਹੀਂ ਹੈਗੇ। ਇਹਨਾਂ ਦੇ ਬੱਚੇ ਹੁਣ ਪੜ੍ਹ ਲਿਖ ਗਏ ਆ, ਇਹ ਹੁਣ ਉਹ ਖੁਰਲੀਆਂ ਵਿੱਚ ਹੱਥ ਮਾਰਨ ਵਾਲੇ ਬੰਦੇ ਨਹੀਂ ਹੈਗੇ। ਇਹ ਹੁਣ ਹਿੱਤਾਂ ਲਈ ਜਦੋਂ ਬੋਲਦੇ ਆ ਤੇ ਉਦੋਂ ਇਹਨਾਂ ਨੂੰ ਭੈੜੇ ਲੱਗਦੇ ਆ। ਜੇ ਉਸ ਨੂੰ ਕਾਨੂੰਨ ਨੇ ਅਧਿਕਾਰ ਦਿੱਤਾ ਹੈ ਸਰਪੰਚੀ ਦਾ, ਤੇ ਤੁਸੀਂ ਮਾਮੇ ਲੱਗਦੇ ਆ। ਤੁਸੀਂ ਕੌਣ ਆ ਉਹਦੀ ਸਰਪੰਚੀ ਖੋਹਣ ਵਾਲੇ? ਤੁਹਾਨੂੰ ਕੀ ਤਕਲੀਫ ਆ ਸਰਪੰਚੀ ਤੋਂ? ਐਮਐਲਏ ਜਿਹੜਾ ਹੈਗਾ ਉਹਦੀ ਸ਼ਹਿ ਉਹਨੂੰ। ਕਿਸੇ ਸਾਬਕਾ ਸਰਪੰਚ ਨੂੰ ਕੋਈ ਐਮਐਲਏ ਆ ਕੇ ਕਹਿੰਦਾ ਹੈ ਕਿ ਤੇਰੇ ਨਾਲ ਅਸੀਂ ਖੜੇ ਆ, ਤੂੰ ਕਰ ਜਿਵੇਂ ਤੇਰੇ ਤੋਂ ਹੁੰਦੀ ਆ, ਤੇ ਕੀ ਉਹ ਬੰਦਾ ਅ, ਅਸਲਾ ਨਹੀਂ ਚਲਾ ਸਕਦਾ? ਕੀ ਨਹੀਂ ਕਰ ਸਕਦਾ? ਉਹ ਤਾਂ ਠੋਕ ਕੇ ਕਹਿ ਰਿਹਾ ਅਸੀਂ ਚਲਾਈਆਂ, ਕਹਿੰਦਾ ਅਸੀਂ ਵੇਖਣ ਨੂੰ ਥੋੜੀ ਰੱਖੀਆਂ, ਅਸੀਂ ਤਾਂ ਚਲਾਵਾਂਗੇ ਕਹਿੰਦਾ। ਵੀ ਜੇ ਕੋਈ ਗਮਦੂਰ ਜਾਂ ਦੂਜਾ ਤੀਜਾ ਸੋਚੇ ਵੀ ਇਹ Chandbhan ਦਾ ਮਸਲਾ ਹੈ, ਨਹੀਂ, ਇਹ ਪੂਰੇ ਪੰਜਾਬ ਦਾ ਨਹੀਂ, ਪੂਰੇ ਇੰਡੀਆ ਦਾ ਮਸਲਾ ਬਣ ਗਿਆ ਏ। ਜੇ ਸਾਡੇ ਭਾਈਚਾਰੇ ਤੇ ਕਿਤੇ ਵੀ ਇਹੋ ਜਿਹੀ ਗੱਲ ਆਊਗੀ ਨਾ, ਤੇ ਫਿਰ ਕੋਈ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ। ਸਰਕਾਰਾਂ ਨੂੰ ਇਹ ਗੱਲ ਸਮਝ ਜਾਣੀ ਚਾਹੀਦੀ ਆ ਕਿ ਇਹ ਲੋਕ ਅੱਸੀ ਪਰਸੈਂਟ ਆ, ਜਿੱਦੇ ਇਹਨਾਂ ਨੂੰ ਇਹਨਾਂ ਦੀ ਵੋਟ ਦੀ ਤਾਕਤ ਦਾ ਪਤਾ ਲੱਗ ਗਿਆ ਤੇ ਉਹਦੇ ਤੁਹਾਡਾ ਹਾਲ ਦੇਖੋ ਫਿਰ ਤੁਸੀਂ ਕੀ ਬਣਦਾ ਤੁਹਾਡਾ।
ਮਜ਼ਦੂਰਾਂ ਦਾ ਸੰਘਰਸ਼ ਚੱਲ ਰਿਹਾ ਫਰੀਦਕੋਟ ਵਿਖੇ, Chandbhan ਵਿਖੇ ਜੋ ਘਟਨਾ ਵਾਪਰੀ ਸੀ ਉਹਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਵੀ ਆਈਆਂ, ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਜਿਹੜਾ Chandbhan ਜਿਹੜੀ ਘਟਨਾ ਵਾਪਰੀ ਹੈ ਉਹਨੂੰ ਤੁਸੀਂ ਕਿਵੇਂ ਦੇਖਦੇ ਹੋ? ਕੀ ਵਜ੍ਹਾ ਰਹੀ ਹੈ, ਕੀ ਕਾਰਨ ਬਣਿਆ, ਕਿਉਂ ਮਤਲਬ ਐਡੀ ਵੱਡੀ ਘਟਨਾ ਬਣ ਗਈ ਹੈ, ਕਿਉਂ ਐਡਾ ਵੱਡਾ ਜਿਹੜਾ ਉਹ ਲਾਠੀਚਾਰਜ ਤੱਕ ਦੀ ਨੌਬਤ ਆਈ ਹੈ, ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਪਹਿਲੀ ਗੱਲ ਤਾਂ ਜਿਹੜਾ ਸਾਡਾ ਪੰਜਾਬ ਆ, ਇਹ ਗੁਰੂਆਂ ਪੀਰਾਂ ਦੀ ਧਰਤੀ ਆ। ਇੱਥੇ ਜਾਤੀਵਾਦ ਦੇ ਨਾਂ ਤੇ ਕੋਈ ਐਸੀ ਸ਼ੈ ਹੋਣੀ ਨਹੀਂ ਚਾਹੀਦੀ। ਜੋ ਹੋਇਆ ਬਹੁਤ ਮੰਦਭਾਗਾ ਹੋਇਆ ਏ। ਇਹ ਪੰਜਾਬ ਵਿੱਚ ਇਹ ਚੀਜ਼ਾਂ ਨਹੀਂ ਹੋ ਜਾ ਹੋਣੀਆਂ ਚਾਹੀਦੀਆਂ, ਕਿਉਂਕਿ ਗੁਰੂ ਸਾਡੇ ਕਹਿੰਦੇ ਕਿ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ। ਤੇ ਜਿਹੜਾ ਇਹ ਛੋਟੀ ਜਿਹੀ ਗੱਲ ਨੂੰ ਲੈ ਕੇ, ਇੱਕ ਨਾਲੀ ਤੋਂ ਲੈ ਕੇ ਇਹ ਵਾਧਾ ਵਾਧਾ ਵਿਵਾਦ ਕਿਸ ਤੱਕ ਚਲਿਆ ਗਿਆ ਤੇ ਇਥੋਂ ਕਿ ਗੋਲੀਆਂ ਚੱਲਣ ਦੀ ਨੌ ਚਲਾਉਣ ਦੀ ਨੌਬਤ ਆ ਗਈ ਕਿ ਬੰਦਿਆਂ ਨੂੰ ਮਾਰ ਧਾੜ ਕੀਤੀ ਗਈ, ਬੀਬੀਆਂ ਦੇ ਕੱਪੜੇ ਤੱਕ ਪਾੜੇ ਗਏ, ਉਸ ਗਰੀਬ ਪਰਿਵਾਰਾਂ ਨਾਲ ਐਡਾ ਭੈੜਾ ਤਸ਼ੱਦਦ ਹੋਇਆ। ਕਹਿੰਦੇ ਪੁਲਿਸ ਨੇ ਵੀ ਨਾਲ ਰਲ ਕੇ ਉਹਨਾਂ ਲੋਕਾਂ ਤੇ ਤਸ਼ੱਦਦ ਕੀਤਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਜੇ ਅੱਜ ਇਹ ਗਰੀਬਾਂ ਤੇ ਅਤਿਆਚਾਰ ਹੋ ਰਿਹਾ ਨਾ, ਤੇ ਮੰਦਭਾਗੀ ਘਟਨਾ ਹੈ, ਤੇ ਆਉਣ ਵਾਲੇ ਪੰਜਾਬ ਦਾ ਜਿਹੜਾ ਇਹ ਚਿਹਰਾ ਨਾ, ਬਹੁਤ ਭਿਆਨਕ ਡਰਾਵਨਾ ਚਿਹਰਾ ਸਾਹਮਣੇ ਆ ਰਿਹਾ ਹੈ, ਕਿਉਂਕਿ ਇਹ ਪੰਜਾਬ ਨਹੀਂ, ਇਹ ਬਿਹਾਰ ਬਣਦਾ ਜਾ ਰਿਹਾ ਹੈ। ਤੇ ਇਸ ਚੀਜ਼ ਨੂੰ ਠੱਲ ਪਾਉਣ ਵਾਸਤੇ ਮੈਂ ਚਾਹੁੰਦਾ ਵੀ ਸਰਕਾਰਾਂ ਨੂੰ ਇਸ ਮਸਲੇ ਤੇ ਸਖਤ ਕਦਮ ਚੱਕਣ ਦੀ ਲੋੜ ਆ, ਕਿਉਂਕਿ ਸਰਕਾਰਾਂ ਵੋਟਾਂ ਲੈ ਕੇ ਜਦੋਂ ਬਣਦੀਆਂ ਏ, ਖਾਸ ਕਰਕੇ ਆਹ ਵਾਲੀ ਸਰਕਾਰ, ਇਹਨਾਂ ਆਖਿਆ ਸੀ ਕਿ ਆਮ ਆਦਮੀ ਦੀ ਸਰਕਾਰ ਬਣ ਰਹੀ ਆ, ਜਦ ਕਿ ਹੁਣ ਜਿਹੜਾ ਇੱਥੇ ਅੱਜ ਟਾਈਮ ਆ, ਅੱਜ ਜਿਹੜਾ ਸਮਾਂ ਏ, ਇਹ ਆਮ ਨਹੀਂ, ਇਹ ਖਾਸ ਆਦਮੀ ਦੀ ਸਰਕਾਰ ਆ। ਕਿਉਂਕਿ ਇੱਕ ਦੇਖੋ, ਕੋਠਿਆਂ ਤੇ ਖੜ ਕੇ ਗੋਲੀਆਂ ਵੀ ਬੰਦੇ ਚਲਾ ਰਹੇ ਆ, ਤੇ ਪਰਚੇ ਕੀ ਤੇ ਹੋ ਰਹੇ ਆ? ਜਿਨ੍ਹਾਂ ਦੇ ਗੋਲੀਆਂ ਚੱਲ ਰਹੀਆਂ, ਜਿਨ੍ਹਾਂ ਤੇ ਜਿਨ੍ਹਾਂ ਤੇ ਗੋਲੀਆਂ ਚੱਲ ਰਹੀਆਂ, ਪਰਚੇ ਉਹਨਾਂ ਤੇ ਹੋ ਰਹੇ ਆ। ਡਾਂਗਾ ਜਿਨ੍ਹਾਂ ਦੇ ਪੈ ਰਹੀਆਂ, ਪਰਚੇ ਉਹਨਾਂ ਤੇ ਹੋ ਰਹੇ ਆ। ਦੇਖੋ, ਮੰਦਭਾਗੀ ਘਟਨਾ ਇਹ, ਤੇ ਆਉਣ ਵਾਲੇ ਸਮੇਂ 'ਚ ਮੈਂ ਕਹਿੰਦਾ ਕਿ ਵਧੀਆ ਕੰਮ ਨਹੀਂ ਹੈਗਾ। ਜਿੰਨਾ ਬੰਦਿਆਂ ਨੇ ਵੀ ਇਹ ਕਰਤੂਤ ਕੀਤੀ ਆ, ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਸਤਾਈ ਆਇਆ ਲਓ, ਸਤਾਈ ਆਇਆ ਲਓ। ਜੇ ਤੁਸੀਂ ਚੰਗੇ ਚਾਹੁੰਦੇ ਹੋ ਨਾ, ਉਹਨਾਂ ਬੰਦਿਆਂ ਨੂੰ ਫੜ ਕੇ ਤੇ ਤੁੰਨੋ, ਉਹਨਾਂ ਨੂੰ ਠੋਕ ਕੇ ਕਾਰਵਾਈ ਕਰੋ। ਉਸ ਕਿਹੜਾ ਜਿਹੜਾ ਹੈ ਗਮਦੂਦ ਵੱਜਦਾ, ਜਿਹੜਾ ਦੂਜਾ ਤੀਜਾ ਜੋ ਵੀ ਆ, ਉਹਨਾਂ ਨੂੰ ਫੜ ਕੇ ਅੰਦਰ ਤੁੰਨੋ। ਤੇ ਨਹੀਂ ਜੇ ਫੌਜਾਂ ਨੇ, ਨਿਹੰਗ ਸਿੰਘ ਫੌਜਾਂ ਨੇ ਆਪਣੇ ਤਰੀਕੇ ਨਾਲ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ, ਫਿਰ ਭੱਜਦਿਆਂ ਨੂੰ ਵਾਹਨ ਦੂਰ ਨਹੀਂ ਹੈਗੇ।
ਮਤਲਬ ਇਹ ਕੀ ਲੱਗਦਾ ਵੀ ਗਮਦੂਰ ਸਿੰਘ ਇੰਨੀ ਕਿਹੜੀ ਤਾਕਤ ਦੇ ਵਿੱਚ ਹੈ, ਪਿੱਛੇ ਕੌਣ ਹੈ ਜਿਹਦੀ ਵਜ੍ਹਾ ਨਾਲ ਐਡਾ ਵੱਡਾ ਕੰਮ ਕਰਵਾ ਦਿੱਤਾ?
ਸ਼ਰੇਆਮ ਪਿੰਡ ਵਾਲੇ ਕਹਿ ਰਹੇ, ਕਹਿੰਦੇ ਐਮਐਲਏ ਜਿਹੜਾ ਉੱਥੋਂ ਦਾ ਮੌਜੂਦਾ ਏ, ਉਹ ਪਿੰਡ ਦੀਆਂ ਬੀਬੀਆਂ ਰੌਲਾ ਪਾ ਰਹੀਆਂ ਸੋਸ਼ਲ ਮੀਡੀਆ ਤੇ ਕਿ ਐਮਐਲਏ ਜਿਹੜਾ ਹੈਗਾ ਉਹਦੀ ਸ਼ਹਿ ਉਹਨੂੰ। ਦੇਖੋ ਜੀ, ਐਮਐਲਏ ਦੀ ਸ਼ਹਿ ਆ, ਆਮ ਕਿਸੇ ਬੱਚੇ ਨੂੰ ਤੁਸੀਂ ਫੜ ਕੇ ਕਹਿ ਦਿਓ ਲੈ ਵੀ ਤੇਰੇ ਨਾਲ ਮੈਂ ਖੜਾ ਏ, ਕਿਸੇ ਬੱਚੇ ਨੂੰ ਫੜ ਕੇ ਕਹਿ ਦਿਓ ਤੇਰੇ ਨਾਲ ਮੈਂ ਖੜਾ ਏ, ਤੈਨੂੰ ਘਬਰਾਉਣ ਦੀ ਲੋੜ ਨਹੀਂ, ਤੇ ਉਹ ਬੰਦਾ ਤਾਂ ਗੋਲੀ ਚਲਾਉਣ ਬੱਚਾ ਉਹ ਕਿਸੇ ਦੇ ਪੱਥਰ ਮਰਾ ਲਓ ਉਹਦੇ ਕੋਲੋਂ। ਤੇ ਜੇ ਕਿਸੇ ਨੂੰ ਕੋਈ ਐਮਐਲਏ, ਕਿਸੇ ਸਾਬਕਾ ਸਰਪੰਚ ਨੂੰ ਕੋਈ ਐਮਐਲਏ ਆ ਕੇ ਕਹਿੰਦਾ ਹੈ ਕਿ ਤੇਰੇ ਨਾਲ ਅਸੀਂ ਖੜੇ ਆ, ਤੂੰ ਕਰ ਜਿਵੇਂ ਤੇਰੇ ਤੋਂ ਹੁੰਦੀ ਆ, ਤੇ ਕੀ ਉਹ ਬੰਦਾ ਅਸਲਾ ਨਹੀਂ ਚਲਾ ਸਕਦਾ? ਕੀ ਨਹੀਂ ਕਰ ਸਕਦਾ? ਉਹ ਤਾਂ ਠੋਕ ਕੇ ਕਹਿ ਰਿਹਾ ਅਸੀਂ ਚਲਾਈਆਂ, ਕਹਿੰਦਾ ਅਸੀਂ ਵੇਖਣ ਨੂੰ ਥੋੜ੍ਹੀ ਰੱਖੀਆਂ, ਅਸੀਂ ਤਾਂ ਚਲਾਵਾਂਗੇ ਕਹਿੰਦਾ। ਤੇ ਫਿਰ ਦੱਸੋ ਮੈਨੂੰ, ਜੇ ਇਹ ਸਰਕਾਰਾਂ ਦੀ ਮਿਲੀ ਭੁਲੀ ਮਿਲੀ ਭੁਗਤ ਨਹੀਂ ਹੈਗੀ? ਇਹ ਮਿਲੀ ਭੁਗਤ ਆ ਸਰਕਾਰਾਂ ਦੀ। ਸਰਕਾਰਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਇਹ ਲੋਕ ਅੱਸੀ ਪਰਸੈਂਟ ਆ, ਜਿੱਦੇ ਇਹਨਾਂ ਨੂੰ ਇਹਨਾਂ ਦੀ ਵੋਟ ਦੀ ਤਾਕਤ ਦਾ ਪਤਾ ਲੱਗ ਗਿਆ ਤੇ ਉਹਦੇ ਤੁਹਾਡਾ ਹਾਲ ਦੇਖੋ ਫਿਰ ਤੁਸੀਂ ਕੀ ਬਣਦਾ ਤੁਹਾਡਾ। ਤੇ ਆਉਣ ਵਾਲੇ ਸਮੇਂ 'ਚ ਇਹ ਗੱਲ ਹੋਣ ਵਾਲੀ ਆ, ਕਿਉਂਕਿ ਇਹਨਾਂ ਲੋਕਾਂ ਨੂੰ ਹੁਣ ਜਾਗਰਤ ਆ ਗਈ ਆ। ਜਿਹੜੀ ਚੀਜ਼ ਇਹਨਾਂ ਕੋਲੋਂ ਬਰਦਾਸ਼ਤ ਨਹੀਂ ਜੇ ਹੁੰਦੀ, ਕਿਉਂ ਨਹੀਂ ਹੁੰਦੀ? ਇਹਨਾਂ ਦੇ ਬੱਚੇ ਹੁਣ ਪੜ੍ਹ ਲਿਖ ਗਏ ਆ, ਇਹ ਹੁਣ ਉਹ ਖੁਰਲੀਆਂ ਵਿੱਚ ਹੱਥ ਮਾਰਨ ਵਾਲੇ ਬੰਦੇ ਨਹੀਂ ਹੈਗੇ, ਇਹ ਪੜ੍ਹੇ ਲਿਖੇ ਆ, ਇਹਨਾਂ ਨੂੰ ਆਪਦੇ ਸਮਾਜ ਦਾ, ਆਪਦੇ ਹਿੱਤਾਂ ਦਾ ਪਤਾ ਲੱਗ ਗਿਆ ਏ। ਇਹ ਹੁਣ ਹਿੱਤਾਂ ਲਈ ਜਦੋਂ ਬੋਲਦੇ ਆ ਤੇ ਉਦੋਂ ਇਹਨਾਂ ਨੂੰ ਭੈੜੇ ਲੱਗਦੇ ਆ। ਕਿਉਂਕਿ ਸਭ ਤੋਂ ਵੱਡੀ ਗੱਲ ਇੱਕ ਪੱਤਰਕਾਰ ਵਾ ਵੀ ਜਦੋਂ ਕੋਈ ਪਿੰਡ ਦਾ ਸਰਪੰਚ ਬਣਦਾ ਏ, ਜੇ ਉਸ ਨੂੰ ਕਾਨੂੰਨ ਨੇ ਅਧਿਕਾਰ ਦਿੱਤਾ ਹੈ ਸਰਪੰਚੀ ਦਾ, ਤੇ ਤੁਸੀਂ ਮਾਮੇ ਲੱਗਦੇ ਆ, ਤੁਸੀਂ ਕੌਣ ਆ ਉਹਦੀ ਸਰਪੰਚੀ ਖੋਹਣ ਵਾਲੇ? ਤੁਹਾਨੂੰ ਕੀ ਤਕਲੀਫ ਆ ਸਰਪੰਚੀ ਤੋਂ? ਇਸ ਕਰਕੇ ਇਹਨਾਂ ਲੋਕਾਂ ਦੀ ਜੈਲਸੀ ਸਭ ਤੋਂ ਵੱਡੀ ਇਹ ਆ ਕਿ ਹਾਏ ਉਹ ਗਰੀਬ ਦਾ ਪੁੱਤ ਜਿਹੜਾ ਸਰਪੰਚ ਬਣ ਗਿਆ ਏ, ਤੇ ਅਸੀਂ ਉਹਦੇ ਕੋਲ ਕਿਵੇਂ ਮੋਹਰਾਂ ਲਵਾਉਣ ਜਾਵਾਂਗੇ, ਕਿਵੇਂ ਉਹਦੇ ਕੋਲ ਸਾਈਨ ਕਰਾਵਾਂਗੇ। ਮਤਲਬ ਇੱਥੇ ਇਹ ਆਪਦੇ ਆਪ ਨੂੰ ਛੋਟਾ ਮਹਿਸੂਸ ਕਰਦੇ ਆ। ਤੇ ਮੈਂ ਕਹਿੰਦਾ ਸਭ ਤੋਂ ਵੱਡੀ ਜੈਲਸੀ ਇਹਨਾਂ ਦੇ ਬੰਦਿਆਂ ਨੇ ਇਹ ਆ।
ਅੱਛਾ, ਇੱਕ ਗੱਲ ਇਹ ਹੈ, ਮਤਲਬ ਕਿ ਐਂ ਕੁੱਟਣ ਨਾਲ, ਪਰਚੇ ਪਾਉਣ ਨਾਲ ਲੋਕ ਆਪਦੀਆਂ ਮੰਗਾਂ ਮਨਾਉਣੋਂ ਜਾਂ ਲੋਕ ਸੰਘਰਸ਼ ਕਰਨੋਂ ਜਾਂ ਲੋਕ ਆ ਕਿਸੇ ਨੂੰ ਗਲਤ ਨੂੰ ਗਲਤ ਕਹਿਣੋਂ ਹਟ ਜਾਂਦੇ ਆ?
ਕਿਵੇਂ ਕਿਵੇਂ?
ਜੇ ਐਂ ਕੋਈ ਜ਼ਬਰ ਕਰੇ, ਕੋਈ ਧੱਕਾ ਕਰੇ, ਕੋਈ ਡਾਂਗ ਫੇਰੇ, ਜਿਹੜੇ ਲੋਕ ਹੈ ਉਹ ਪਿੱਛੇ ਹਟ ਜਾਂਦੇ ਆ, ਉਹ ਦੱਬ ਜਾਂਦੇ ਆ?
ਨਹੀਂ ਨਹੀਂ ਨਹੀਂ, ਹਟਣਾ ਨਹੀਂ, ਇਹ ਇਹ ਕੰਮ ਮੁੜ ਕੇ ਵਧਣਾ ਏ। ਜਿੱਦਾਂ ਇਹ ਲੋਕ ਧੱਕਾ ਕਰ ਰਹੇ ਆ ਨਾ, ਇਹ ਕੰਮ ਘਟਣਾ ਨਹੀਂ, ਇਹ ਵਧਣਾ ਏ। ਕਿਉਂਕਿ ਇਹ ਚੀਜ਼ਾਂ ਜਿਹੜੀਆਂ ਇਹ ਕਰ ਰਹੇ ਆ, ਤੇ ਇਹ ਜਿਵੇਂ ਆਪਾਂ ਕਹਿ ਦਈਏ ਨਾ ਵੀ ਉਹ ਤੀਲੀ ਹੁਣ ਤੀਲੀ ਨਾਲ ਤੀਲੀ ਲੱਗਦੀ ਜਾ ਰਹੀ ਆ, ਤਾਂ ਉਹ ਹੋ ਰਿਹਾ ਕੰਮ। ਹੁਣ ਦੇਖੋ ਪੂਰੇ ਪੰਜਾਬ ਤੋਂ ਲੋਕ ਆਏ ਆ ਇੱਥੇ। ਇਹ Chandbhan ਦਾ ਇਕੱਲਾ ਮਸਲਾ ਨਹੀਂ ਰਹਿ ਗਿਆ ਹੈਗਾ ਵੀ ਜੇ ਕੋਈ ਗਮਦੂਰ ਜਾਂ ਦੂਜਾ ਤੀਜਾ ਸੋਚੇ ਵੀ ਇਹ Chandbhan ਦਾ ਮਸਲਾ ਹੈ, ਨਹੀਂ, ਇਹ ਪੂਰੇ ਪੰਜਾਬ ਦਾ ਨਹੀਂ, ਪੂਰੇ ਇੰਡੀਆ ਦਾ ਮਸਲਾ ਬਣ ਗਿਆ ਏ। ਜੇ ਸਾਡੇ ਭਾਈਚਾਰੇ ਤੇ ਕਿਤੇ ਵੀ ਇਹੋ ਜਿਹੀ ਗੱਲ ਆਊਗੀ ਨਾ, ਤੇ ਫਿਰ ਕੋਈ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ।
ਪੰਜਾਬ ਦੇ ਵਿੱਚ ਜਿੱਥੇ ਗੁਰੂ ਸਾਹਿਬਾਨ ਦੀ ਸਿੱਖਿਆ, ਜਿੱਥੇ ਜਾਤ ਪਾਤ ਸਭ ਖਤਮ ਕਰਕੇ ਇੱਕੋ ਬਾਟੇ 'ਚ ਅੰਮ੍ਰਿਤ ਛਕਾਇਆ ਹੋਵੇ, ਉੱਥੇ ਹਾਲੇ ਵੀ ਕੋਈ ਚੀਜ਼ਾਂ ਇਹੋ ਜਿਹੀਆਂ ਮੌਜੂਦ ਹੋਣ ਜਿਹੜੇ ਬੰਦੇ ਜਾਤਾਂ ਦੇ ਹੰਕਾਰ ਕਰਦੇ ਹੋਣ, ਇਹ ਰੱਖਦੇ ਹੋਣ, ਕੀ ਲੱਗਦਾ ਵੀ ਉਹ ਸਿੱਖੀ ਸਿਧਾਂਤਾਂ ਤੇ ਚੱਲ ਰਹੇ ਆ?
ਬਿਲਕੁਲ ਨਹੀਂ। ਜੇ ਸਿੱਖੀ ਸਿਧਾਂਤਾਂ ਦੇ ਅਨੁਸਾਰ, ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਸਾਰ ਜੇ ਸਾਡਾ ਇਹ ਸਿਸਟਮ ਚੱਲਦਾ ਹੋਵੇ ਨਾ, ਤੇ ਫਿਰ ਤਾਂ ਗੱਲਾਂ ਹੀ ਕੀ ਆ, ਇਹ ਪੰਜਾਬ ਨਹੀਂ ਫਿਰ ਸੁਰਗ ਹੋਵੇ। ਸੁਰਗ। ਇਹ ਇਹ ਜਿਹੜੇ ਲੋਕ ਵਿਖਾਵਾ ਕਰਦੇ ਆ, ਗੁਰਦੁਆਰੇ ਦੀਆਂ ਪ੍ਰਧਾਨਗੀਆਂ ਲੈਣ ਲਈ ਅੰਮ੍ਰਿਤ ਛਕਦੇ ਆ, ਰਾਤ ਨੂੰ ਸ਼ਰਾਬਾਂ ਪੀਣੀਆਂ, ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰਨੇ, ਅੰਮ੍ਰਿਤ ਨੂੰ ਲੋਕਾਂ ਨੇ ਇੱਕ ਵਿਖਾਵਾ ਬਣਾ ਲਿਆ ਹੈਗਾ, ਧੰਦਾ ਬਣਾ ਲਿਆ ਹੈਗਾ। ਜਿਹੜਾ ਫਲਸਫਾ ਸੀ ਗੁਰੂ ਸਾਹਿਬ ਦਾ, ਗੁਰੂ ਸਾਹਿਬ ਨੇ ਤਾਂ ਕਿਹਾ ਸੀ, ਪਾਤਸ਼ਾਹ ਨੇ ਕਹਿੰਦਾ ਇਨ ਗਰੀਬ ਸਿੱਖਨ ਕੋ ਦੂੰ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਉਹ ਕਹਿੰਦਾ ਇਹਨਾਂ ਗਰੀਬਾਂ ਨੂੰ ਮੈਂ ਪਾਤਸ਼ਾਹੀ ਬਖਸ਼ ਕੇ ਜਾਊਂਗਾ, ਤੇ ਬਖਸ਼ੀਆਂ ਵੀ, ਪਰ ਇਹਨਾਂ ਕੁਛ ਧਨਾਢਾਂ ਤੋਂ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਕੁਛ ਧਨਾਢਾਂ ਤੋਂ ਇਹ ਪਾਤਸ਼ਾਹੀਆਂ, ਇਹ ਜਿਹੜੀਆਂ ਉਹਨਾਂ ਦੀਆਂ ਮਤਲਬ ਖੁਸ਼ੀਆਂ ਬਰਦਾਸ਼ਤ ਨਹੀਂ ਹੋ ਰਹੀਆਂ, ਤੇ ਇਹ ਨਹੀਂ ਹੋਣੀਆਂ ਚਾਹੀਦੀਆਂ ਗੱਲਾਂ, ਕਿਉਂਕਿ ਸਾਨੂੰ ਜੇ ਗੁਰੂ ਦਾ ਸਿਧਾਂਤ ਆ, ਅਸੀਂ ਇਸ ਪੰਜਾਬ 'ਚ ਰਹਿਣਾ ਹੈ ਤੇ ਬਾਪੂ ਦੇ ਸਿਧਾਂਤ ਅਨੁਸਾਰ ਹੀ ਚੱਲਣਾ ਚਾਹੀਦਾ ਹੈ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ ਤੇ ਕਿਹੜੀ ਜਥੇਬੰਦੀ ਤੁਹਾਡੀ?
ਦਾਸ ਜਥੇਬੰਦੀ ਸਰਬੱਤ ਦਾ ਭਲਾ ਸਾਂਝਾ ਮੰਚ ਮੁੱਖ ਸੇਵਾਦਾਰ ਪੰਜਾਬ, ਤੇ ਦਾਸ ਦਾ ਏਰੀਆ ਹੈਗਾ ਮੋਗਾ, ਮੋਗੇ ਸ਼ਹਿਰ ਤੋਂ ਹੈ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।